ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਆਪਣੇ ਲੱਗਾ ਪਿੰਡ ਮੇਲਾ ਤੇ ਆਪਾਂ ਜਾਣਾ ਹੈ ਉੱਥੇ ਮੇਲੇ ਤੇ। ਰਾਤ ਦਾ ਟਾਈਮ ਹੋ ਚੁੱਕਿਆ ਹੈ, ਤੁਹਾਨੂੰ ਮੈਂ ਦਿਖਾਉਣਾ ਬਾਹਰ ਦਾ ਵਿਊ। ਆ ਦੇਖੋ, ਉਹ ਸਾਹਮਣੇ ਲਾਈਟਾਂ ਜਗਣ ਡੀਆਂ, ਇੱਥੇ ਮੇਲਾ ਹੈ, ਮੇਲਾ ਹੈਗਾ Vintage festival, ਜੋ ਕਿ ਇੱਥੇ ਪੁਰਾਣੀਆਂ ਚੀਜ਼ਾਂ ਹੁੰਦੀਆਂ ਨੇ। ਜਾਂਦਿਆਂ ਨੂੰ ਆਪਾਂ ਨੂੰ ਮਿਲੀ ਇਹ ਕੈਡੀਲੈਕ, ਇਹ ਵੀ ਕਾਫੀ ਪੁਰਾਣੀ ਸੀ ਮੈਨੂੰ ਲੱਗਦਾ, ਕਿਉਂਕਿ ਇੱਥੇ ਜਿੰਨੀਆਂ ਚੀਜ਼ਾਂ ਸੀ ਉਹ 60 ਸਾਲ ਤੋਂ ਪੁਰਾਣੀਆਂ ਸੀਗੀਆਂ ਤੇ ਆਲਮੋਸਟ ਇਹ ਵੀ ਮੈਨੂੰ 80-90 ਸਾਲ ਪੁਰਾਣੀ ਲੱਗਦੀ ਸੀ, ਕਿਉਂਕਿ ਜਿੰਨੀ ਪੁਰਾਣੀ ਇਹ ਕੈਡੀਲੈਕ ਸੀਗੀ। ਇਹਦੇ ਤੇ ਲਿਖਿਆ ਕੁਛ ਨਹੀਂ ਸੀ ਵੀ ਇਹ ਕਿੰਨੇ ਪੁਰਾਣੇ ਆ, ਠੀਕ ਨੀ। ਸੋ ਬਹੁਤ ਸੋਹਣੀ ਗੱਡੀ ਸੀ, ਲੋਕੀ ਇਹਨੂੰ ਦੇਖ ਰਹੇ ਸੀਗੇ ਤੇ ਅੰਦਰੋਂ ਵੀ ਬੜੀ ਵਧੀਆ ਬਣੀ ਹੋਈ ਸੀ। ਲੋਕਾਂ ਨੇ ਸਾਂਭ ਬਹੁਤ ਰੱਖੀ ਹੋਈ ਇਹਨਾਂ ਚੀਜ਼ਾਂ ਦੀ, ਹੈ ਨਾ, ਇੱਥੇ। ਤੇ ਅੱਗੇ ਜਾਂਦਿਆਂ ਨੂੰ ਆਹ ਸਟਰੀਟ 'ਚ ਜਿੰਨੀਆਂ ਵੀ ਖੜ੍ਹੀਆਂ ਸਾਰੀਆਂ ਪੁਰਾਣੀਆਂ ਗੱਡੀਆਂ ਸੀ। ਆਹ ਫੀਏਟ ਦੀ ਗੱਡੀ ਸੀ, ਇਹ ਦੇਖ ਲਓ ਤੁਸੀਂ, ਇਹ ਵੀ ਕਾਫੀ ਪੁਰਾਣੀ ਆ, ਕਿਉਂਕਿ ਇਹਦੀ ਹੈਂਡ ਬ੍ਰੇਕ ਤੋਂ ਪਤਾ ਲੱਗ ਸਕਦਾ ਹੈ, ਜਿੱਦਾਂ ਭੂੰਡੀ ਦੀ ਹੁੰਦੀ। ਤੇ ਗੇਅਰ ਦੇਖੋ ਜਿੱਦਾਂ ਘੜੂਕੇ ਦਾ ਲਾਇਆ ਹੁੰਦਾ ਇਹਨੂੰ, ਛੋਟਾ ਜਿਹਾ ਲੀਵਰ ਸੀ ਇਹਦਾ, ਹੈਂ। ਤੇ ਕਿਉਂਕਿ ਉਸ ਟਾਈਮ 'ਚ ਇੱਦਾਂ ਹੀ ਹੁੰਦੇ ਸੀ ਨਾ, ਪੁਰਾਣਾ ਟਾਈਮ, ਪੁਰਾਣੇ ਟਾਈਮ ਦੀਆਂ ਗੱਡੀਆਂ ਆ, 100-100 ਸਾਲ ਪੁਰਾਣੀਆਂ ਗੱਡੀਆਂ ਆ ਘੱਟੋ ਘੱਟ। ਤੇ ਫਿਰ ਉਸ ਟਾਈਮ ਜਿੱਦਾਂ ਦੀ ਟੈਕਨੋਲੋਜੀ ਸੀ ਉਸ ਹਿਸਾਬ ਨਾਲ ਆ, ਪਰ ਫਿਰ ਵੀ ਇਹਨਾਂ ਨੇ ਬਹੁਤ ਸਾਂਭ ਸਾਂਭ ਰੱਖੀਆਂ ਚੀਜ਼ਾਂ, ਕਿਉਂਕਿ ਇੱਥੋਂ ਦੇ ਲੋਕ ਬਹੁਤ ਪਿਆਰ ਕਰਦੇ ਆਪਣੀਆਂ ਚੀਜ਼ਾਂ ਨੂੰ, ਹੈ ਨਾ, ਪੁਰਾਣੀਆਂ ਚੀਜ਼ਾਂ ਨੂੰ। ਜੇ ਆਪਣੇ ਹੁੰਦੇ, ਆਪਣੇ ਹੁਣ ਨੂੰ ਤਾਂ ਤੂੜੀ ਵਾਲੇ ਕਮਰੇ 'ਚ ਖੜ੍ਹੀਆਂ ਹੋਣੀਆਂ ਸੀ, ਪਤਾ ਹੀ ਨਹੀਂ ਸੀ ਹੋਣਾ। ਤੇ ਇਹ ਦੇਖ ਲਓ, ਉਸ ਟਾਈਮ ਵੀ ਗੱਡੀਆਂ ਨੂੰ ਸਨਰੂਫ ਆਉਂਦੀ ਸੀ, ਕਿਉਂਕਿ ਕਾਫੀ ਸ਼ੌਕੀਨ ਆ ਗੋਰੇ। ਆਹ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖੋ, ਆਹ ਗੱਡੀ ਨੂੰ ਸਨਰੂਫ ਲੱਗੀ ਹੋਈ ਆ, ਠੀਕ ਹੈ। ਸੋ ਤੇ ਆਹ ਵੀ ਗੱਡੀ ਬਹੁਤ ਸੋਹਣੀ ਸੀ। ਅੱਗੇ ਇਹ ਵੀ ਆ ਵੀ ਤੁਸੀਂ ਇਹ ਦੇਖ ਲਓ, ਇਹਨਾਂ ਨੇ ਗੱਡੀਆਂ ਨੂੰ ਐਗਜ਼ੌਸਟ ਵੀ ਪਾਏ ਹੋਏ ਆ, ਚਾਹੇ ਹੁਣ ਪਾਏ ਹੋਣ ਜਾਂ ਪਹਿਲਾਂ ਪਾਏ ਹੋਣ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਗੱਡੀ ਨੂੰ ਐਗਜ਼ੌਸਟ ਪਾਇਆ ਹੋਇਆ ਸੀਗਾ। ਇੱਥੇ ਆ ਕੇ ਜਿਹੜੀ ਗੱਡੀ ਖੜ੍ਹੀ ਪਿੱਛੇ ਲਾਲ ਰੰਗ ਦੀ ਆ, ਦੇਖੋ, ਇਹਦੇ ਐਗਜ਼ੌਸਟ ਪਾਇਆ ਹੋਇਆ, ਮਤਲਬ ਕਿ ਪੂਰੀ ਸ਼ੌਕੀਨੀ ਲਾ ਕੇ ਰੱਖਦੇ। ਇੱਧਰ ਮੋਟਰਸਾਈਕਲ ਖੜ੍ਹੇ ਸੀ, ਇਹ BMW ਦਾ R65 ਸੀ, ਇਹ ਵੀ 1985 ਮਾਡਲ ਸੀ, ਮਤਲਬ ਇੰਨਾ ਪੁਰਾਣਾ ਮੋਟਰਸਾਈਕਲ ਸੀ, ਦੇਖਣ ਨੂੰ ਨਹੀਂ ਸੀ ਲੱਗ ਰਿਹਾ ਇਹ। ਜਾਂ ਤੇ ਇਹਨਾਂ ਨੇ ਰੀਇੰਬਰਸ ਕੀਤਾ ਹੋਇਆ ਵਾ ਤੇ ਜਾਂ ਉੱਦਾਂ ਹੀ ਨਹੀਂ ਸਾਂਭ ਰੱਖੀ ਆ। ਇੱਧਰ ਜਿਹੜਾ ਇਹ ਖੜ੍ਹਾ ਹੈ NUS 175, ਇਹ ਵੀ 1932 ਮਾਡਲ ਸੀ। ਇਹ ਵੀ ਦੋਵੇਂ ਮੋਟਰਸਾਈਕਲ ਇਹਨਾਂ ਨੇ ਵੇਚਣ ਨੂੰ ਲਾਏ ਸੀ ਇੱਥੇ, ਵੀ ਜੇ ਕੋਈ ਚਾਹਵਾਨ ਹੈਗਾ ਤੇ ਖਰੀਦ ਸਕਦਾ ਹੈ। ਤੇ ਇਹ ਵੀ ਬਹੁਤ ਪੁਰਾਣੇ ਮੋਟਰਸਾਈਕਲ, ਉਹ ਇੱਕ ਤਾਂ ਘੱਟੋ ਘੱਟ ਨਹੀਂ 90 ਸਾਲ ਪੁਰਾਣਾ ਸੀ। ਇੱਧਰ ਆ ਕੈਡੀਲੈਕ ਖੜ੍ਹੀ ਸੀ ਇੱਕ ਹੋਰ। ਲੋਕੀ ਪਾਗਲ ਸੀ, ਘੁੰਮ ਘੁੰਮ ਗੱਡੀਆਂ ਦੇਖ ਰਹੇ ਸੀ, ਫੋਟੋਆਂ ਖਿਚਾ ਰਹੇ ਸੀ, ਵੀ ਲੋਕੀ ਪਾਗਲ ਸੀ ਵੀ ਅਸੀਂ ਫੋਟੋਆਂ ਖਿੱਚਣੀਆਂ ਖਿੱਚਣੀਆਂ, ਕਿਉਂਕਿ ਜ਼ਿਆਦਾ ਪਿਆਰ ਕਰਦੇ ਪੁਰਾਣੀਆਂ ਚੀਜ਼ਾਂ ਨੂੰ। ਇੱਧਰ ਲੋਕੀ ਨੱਚ ਰਹੇ ਸੀ, ਇਹ ਵੀ ਤੁਹਾਨੂੰ ਦਿਖਾਵਾਂਗਾ ਆਪਾਂ ਅਗਲੇ ਵਲੌਗ ਦੇ ਵਿੱਚ। ਤੇ ਥੋੜ੍ਹਾ ਜਿਹਾ ਹੁਣ ਤੁਹਾਨੂੰ ਪਿਛਲਾ ਪਾਰਟ ਦਿਖਾਉਂਦੇ ਗੱਡੀ ਦਾ, ਇਹ ਵੀ ਬਹੁਤ ਵਧੀਆ ਸੀ। ਤੇ ਆਪਾਂ ਇੱਥੇ ਆਪਣੇ ਵਲੌਗ the and ਕਰਦੇ ਹਾਂ, ਕਿਉਂਕਿ ਰਾਤ ਬਹੁਤ ਹੋ ਚੁੱਕੀ ਸੀ ਤੇ ਹਨੇਰਾ ਇੰਨਾ ਸੀਗਾ ਕਿ ਵੀਡੀਓ ਬਣਨੀ ਨਹੀਂ ਸੀ। ਇਹ ਵੀ ਚਾਨਣ 'ਚ ਬਣਾਈਆਂ ਸੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਸੋ ਉਦੋਂ ਲਈ ਬਾਏ ਬਾਏ।